ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਦਈਏ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਦੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਹਿਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ ਜਿਸ ਦੇ ਇੱਕ ਗੋਲੀ ਲੱਗੀ ਹੈ ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ।
ਉਹਨਾਂ ਨੇ ਮਾਰੀ।
ਕਿਵੇਂ ਦੇਖਦੇ ਆ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲਾ।
ਇਹ ਤੇ ਇਹਦੇ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ, ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ।
ਇੱਕ ਜਿਹੜਾ ਮੇਨ ਹੈ ਇਹਨਾਂ ਦਾ ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਸਰ, ਕੀ ਕਹੋਗੇ ਜਿਹੜੇ ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ, ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਦਈਏ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਤੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਇਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ ਜਿਸ ਦੇ ਇੱਕ ਗੋਲੀ ਲੱਗੀ ਹੈ, ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ।
ਉਹਨਾਂ ਨੇ ਮਾਰੀ।
ਕਿਵੇਂ ਦੇਖਦੇ ਹੋ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲੈ
ਇਹ ਤੇ ਇਹਦਾ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ।
ਇੱਕ ਜਿਹੜਾ ਮੇਨ ਹੈ ਇਹਨਾਂ ਦਾ ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਸਰ, ਕੀ ਕਹੋਗੇ ਜਿਹੜੇ ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ, ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਦਈਏ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਤੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਇਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ, ਜਿਸ ਦੇ ਇੱਕ ਗੋਲੀ ਲੱਗੀ ਹੈ, ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ।
ਉਹਨਾਂ ਨੇ ਮਾਰੀ।
ਕਿਵੇਂ ਦੇਖਦੇ ਹੋ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲੈ
ਇਹ ਤੇ ਇਹਦੇ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਇਹ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ, ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ।
ਇੱਕ ਜਿਹੜਾ ਮੇਨ ਹੈ ਇਹਨਾਂ ਦਾ, ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਕੀ ਕਹੋਗੇ ਜਿਹੜੇ ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਜੀ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਦੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਇਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ, ਜਿਸ ਦੇ ਇੱਕ ਗੋਲੀ ਲੱਗੀ ਹੈ, ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ।
ਉਹਨਾਂ ਨੇ ਮਾਰੀ।
ਕਿਵੇਂ ਦੇਖਦੇ ਆ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲੈ
ਇਹ ਤੇ ਇਹਦੇ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ, ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ।
ਇੱਕ ਜਿਹੜਾ ਮੇਨ ਹੈ ਇਹਨਾਂ ਦਾ, ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਸਰ, ਕੀ ਕਹੋਗੇ ਸਰ, ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਦਈਏ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ, ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਦੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਇਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ, ਜਿਸ ਦੇ ਇੱਕ ਗੋਲੀ ਲੱਗੀ ਹੈ, ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ। ਕਿਵੇਂ ਦੇਖਦੇ ਆ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲਾ।
ਇਹ ਤੇ ਇਹਦੇ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ, ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ?
ਇੱਕ ਜਿਹੜਾ ਮੇਨ ਹੈ ਇਹਨਾਂ ਦਾ, ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਕੀ ਕਹੋਗੇ ਜਿਹੜੇ ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਦਈਏ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ, ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਤੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਇਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ, ਜਿਸ ਦੇ ਇੱਕ ਗੋਲੀ ਲੱਗੀ ਹੈ, ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ।
ਉਹਨਾਂ ਨੇ ਮਾਰੀ।
ਕਿਵੇਂ ਦੇਖਦੇ ਹੋ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲਾ।
ਇਹ ਤੇ ਇਹਦੇ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ, ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ, ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ।
ਇੱਕ ਜਿਹੜਾ ਮੇਨ ਹੈ ਇਹਨਾਂ ਦਾ, ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਕੀ ਕਹੋਗੇ ਜਿਹੜੇ ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਦੱਸ ਦਈਏ ਕਿ ਇਹ ਰਿਕਵਰੀ ਆ ਛਿਆਨਵੇਂ ਗ੍ਰਾਮ ਅ, ਅ, ਚਿੱਟਾ ਤੇ ਨਾਲ ਹੀ ਨਾਲ ਵੈਪਨ ਜਿਹੜਾ ਹੈਗਾ ਇਲੀਗਲ ਵੈਪਨ, ਉਹ ਵੀ ਬਰਾਮਦ ਕੀਤਾ ਗਿਆ ਤੇ ਵੱਡੀ ਕਾਮਯਾਬੀ ਆ। ਨਾਕਾਬੰਦੀ ਕਰਨ ਤੋਂ ਬਾਅਦ ਸਖਤੀ ਕਿਤੇ ਨਾ ਕਿਤੇ ਇਲਾਕੇ ਵਿੱਚ ਜ਼ਰੂਰ ਕੀਤੀ ਗਈ ਸੀ ਗ੍ਰਨੇਡ ਮਾਮਲੇ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਤੇ ਮਲੇਰਕੋਟਲਾ ਪੁਲਿਸ ਦੀ, ਤੇ ਵਾਕਈ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਜਿਨ੍ਹਾਂ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਜ਼ਖਮੀ ਤੇ ਜ਼ੇਰੇ ਇਲਾਜ ਆ। ਦੱਸ ਦਈਏ ਕਿ ਇਹਨਾਂ ਤੇ ਚਾਰ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਤੋਂ ਲੈ ਕੇ ਅਸਲਾ ਖੋਹਣ ਦੇ। ਜੀ ਹਾਂ, ਪਿਸਟਲ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪਟਿਆਲੇ ਤੋਂ ਇੱਕ ਪੈਟਰੋਲ ਪੰਪ ਤੋਂ ਖੋ ਖੋਇਆ ਗਿਆ ਸੀ, ਜਿਸ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਆ ਇਹਨਾਂ ਦੋਵਾਂ ਅ, ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਮਲੇਰਕੋਟਲਾ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਨੇ ਅ, ਵੱਖੋ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਜ਼ਖਮੀ ਹੈ, ਜਿਸ ਦੇ ਇੱਕ ਗੋਲੀ ਲੱਗੀ ਹੈ, ਕਿਉਂਕਿ ਨਾਕਾਬੰਦੀ ਕੀਤੀ ਗਈ ਸੀ। ਔਰ ਵੱਡੀ ਗੱਲ ਇਹ ਆ ਕਿ ਛਿਆਨਵੇਂ ਗ੍ਰਾਮ ਅ, ਚਿੱਟਾ ਬਰਾਮਦ ਕੀਤਾ ਗਿਆ, ਅਸਲਾ ਬਰਾਮਦ ਕੀਤਾ ਗਿਆ। ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਸੀ ਤੇ ਅ, ਗੱਲਬਾਤ ਜ਼ਰੂਰ ਕਰ ਲੈਣੇ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਤੋਂ।
ਉਹਨਾਂ ਨੇ ਮਾਰੀ।
ਕਿਵੇਂ ਦੇਖਦੇ ਹੋ ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ ਮੰਨਦੇ ਹੋ ਜੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ, ਕਾਫੀ ਸਾਡੇ ਮਲੇਰਕੋਟਲੇ ਪੁਲਿਸ ਨੂੰ ਵੀ ਕੱਲ੍ਹ ਇੱਕ ਕਾਮਯਾਬੀ ਉਸ 'ਚ ਮਿਲੀ ਹੈ, ਜਿਹਦੇ ਵਿੱਚ ਇੱਕ ਬੜਾ ਨਟੋਰੀਅਸ ਬੰਦਾ ਜਿਹੜਾ ਗੁਰਕਿਰਪਾਲ ਗੁਰਕਿਰਪਾਲ ਸਿੰਘ ਸੀਗਾ ਉਰਫ ਗੋਪੀ, ਜਿਹੜਾ ਕਿ ਅਮਰੀਕਾ ਤੋਂ ਆਇਆ ਸੀਗਾ।
ਮਾਈਕ ਲੈ ਲਾ।
ਇਹ ਤੇ ਇਹਦੇ ਨਾਲ ਦਾ ਤਰਨਜੀਤ, ਇਹ ਮੋਟਰਸਾਈਕਲ ਤੋਂ ਆ ਰਹੇ ਸੀਗੇ। ਇਹ ਜਿਹੜੇ ਸਾਡੇ ਨਾਕੇ ਪਰਸੋਂ ਤੋਂ ਹੀ ਇੱਕ ਅਲਰਟ ਹੋਇਆ ਹੋਇਆ ਸੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਜਿਹੜਾ ਕਿ ਗ੍ਰਨੇਡ ਅਟੈਕ ਹੋਇਆ ਉਹਦੇ ਕਾਰਨ ਸਾਡਾ ਅਲਰਟ ਚੱਲ ਰਿਹਾ ਸੀਗਾ। ਤੇ ਸ਼ਾਮ ਨੂੰ ਸਾਢੇ ਦਸ ਵਜੇ ਜਦੋਂ ਮੋਟਰਸਾਈਕਲ ਤੇ ਸਾਡੇ D S P investigation Satish, D S P sub division Rajan, incharge C I A, Sadar S H O ਦਾ ਨਾਕਾ ਲੱਗਿਆ ਹੋਇਆ ਸੀਗਾ। ਜਦੋਂ ਨਾਕੇ ਤੇ ਇਹਨੂੰ ਰੋਕਣ ਲੱਗਿਆ ਤੇ ਇਹਨਾਂ ਨੇ ਇਹਨਾਂ ਨੂੰ ਉਹਨਾਂ ਤੇ ਫਾਇਰ ਕੀਤਾ, ਜਿਹੜਾ ਪੁਲਿਸ ਦੀ ਗੱਡੀ ਤੇ ਵੀ ਲੱਗਿਆ। ਤੇ ਜਦੋਂ ਪੁਲਿਸ ਵੱਲੋਂ ਫਾਇਰਿੰਗ ਹੋਈ ਤੇ ਉਹਦੇ ਵਿੱਚ ਇੱਕ ਬੰਦੇ ਦੇ, ਜਿਹੜਾ ਮੇਨ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ। ਜਦੋਂ ਉਦੋਂ ਬਾਅਦ ਸਰਚ ਕੀਤਾ ਗਿਆ ਤੇ ਉਹਨਾਂ ਕੋਲੋਂ ਪੁਆਇੰਟ ਥਰਟੀ ਟੂ ਪਿਸਟਲ ਬਰਾਮਦ ਹੋਇਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ। ਤੇ ਉਸ ਤੋਂ ਬਾਅਦ ਜਦੋਂ ਹੋਰ ਡੀਪਲੀ ਇਹਨਾਂ ਦੇ ਬਾਰੇ ਪਤਾ ਕੀਤਾ ਗਿਆ, ਇਹਨਾਂ ਦੇ ਚਾਰ ਪਰਚੇ ਨੇ, ਅਮਰਗੜ੍ਹ ਦਾ ਰਹਿਣ ਵਾਲਾ, ਚਾਰ ਪਰਚੇ ਐਨਡੀ ਦੇ ਨੇ ਤੇ ਜਿਹੜਾ ਲੁਧਿਆਣੇ ਦਾ ਹੈਗਾ ਜਿਹੜਾ ਤਰਨਜੀਤ, ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਨੇ। ਸੋ ਹੁਣ ਡਿਟੇਲ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਅੱਗੇ ਇੱਥੇ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ, ਤੇ ਉਹ ਡਿਟੇਲ 'ਚ ਪੁੱਛ ਕੇ ਰਿਮਾਂਡ ਤੇ ਲੈ ਕਰਾਂਗੇ।
ਸਰ, ਇੱਕ ਜ਼ਖਮੀ ਵੀ ਹੈਗਾ।
ਇੱਕ ਜਿਹੜਾ ਮੇਨ ਹੈ ਇਹਨਾਂ ਦਾ, ਜਿਹੜਾ ਗੋਪੀ ਸੀਗਾ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਅਸੀਂ ਰਾਤ ਨੂੰ ਫਿਰ ਸਿਵਲ ਹਸਪੀਟਲ ਦਾਖਲ ਕਰਾਤਾ, ਉਹ ਹੁਣ ਇਲਾਜ ਚੱਲ ਰਿਹਾ।
ਸਰ, ਕੀ ਕਹੋਗੇ ਜਿਹੜੇ ਸਰ ਹਲੇ ਵੀ ਨਸ਼ੇ ਦੀ ਖੇਪਾਂ ਇਦਾਂ ਦਾ?
ਨਸ਼ੇ ਦੇ ਬੰਦਿਆਂ ਨੂੰ ਅਸੀਂ ਪਹਿਲੇ ਵੀ ਵਾਰਨਿੰਗ ਕਰਦੇ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਬੜੀ ਸਖਤ ਵਾਰਨਿੰਗ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੀ ਹਰ ਇੱਕ ਉਹਨਾਂ ਨੂੰ ਮੌਕਾ ਵੀ ਦਿੱਤਾ ਜਾਂਦਾ ਸੁਧਰਨ ਦਾ, ਵੀ ਹਜੇ ਵੀ ਜੇ ਕੋਈ ਨਸ਼ੇ ਦਾ ਐਡਿਕਟ ਹੈ ਉਹ ਸਾਡੇ ਕੋਲ ਆਵੇ ਤਾਂ ਕਿ ਅਸੀਂ ਪੂਰਾ ਉਹਨੂੰ ਐਜ਼ ਪਰ ਲਾਅ ਉਹਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਾ ਸਕੀਏ, ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੇ।